ਮਾਨਸਾ ਦੇ ਵਿੱਚ ਮਜ਼ਦੂਰਾਂ ਤੇ ਪੁਲਿਸ ਦੀ ਹ-
ਮਜ਼ਦੂਰਾਂ ਨੂੰ ਧੱਕੇਸ਼ਾਹੀ ਕਰ ਰਹੇ ਨੇ, ਮਜ਼ਦੂਰਾਂ ਦੀ ਕੋਈ ਗੱਲਬਾਤ ਨਹੀਂ ਸੁਣ ਰਹੇ। ਪਿਛਲੀ ਵਾਰੀ ਵੀ ਮੰਗ ਪੱਤਰ ਲੈਣ ਤੋਂ ਇਨਕਾਰ ਕੀਤਾ।
ਔਰ ਇੱਥੋਂ ਦਾ ਜਿਹੜਾ ਡੀਸੀ ਆ, ਉਹਦਾ ਇੰਨਾ ਘਟੀਆ ਰਵੱਈਆ ਕਿ ਸਾਡਾ ਮਜ਼ਦੂਰਾਂ ਦਾ ਮੰਗ ਪੱਤਰ ਲੈਣ ਵਾਸਤੇ ਨਹੀਂ ਆਇਆ। ਔਰ ਅਸੀਂ ਤੜਕੇ ਸਵੇਰ ਤੋਂ ਨੌਂ ਵਜੇ ਤੋਂ ਧਰਨਾ ਲਾ ਕੇ ਉੱਥੇ ਬੈਠੇ ਹੋਏ ਹਾਂ। ਅਸੀਂ ਬਾਰ-ਬਾਰ ਜਿਹੜੇ ਇੰਟੈਲੀਜੈਂਸੀ ਵਾਲੇ ਨੇ, ਜ਼ਿੰਮੇਵਾਰ ਅਧਿਕਾਰੀ ਨੇ ਇੱਥੇ ਪੰਜਾਬ ਪੁਲਿਸ ਦੇ, ਉਹਨਾਂ ਨੂੰ ਵੀ ਬੇਨਤੀ ਕੀਤੀ।
ਮਜ਼ਦੂਰ ਮੁਕਤੀ ਮੋਰਚਾ ਲਿਬਰੇਸ਼ਨ ਵੱਲੋਂ ਪ- ਪੰਜਾਬ ਦੇ ਵੱਖ-ਵੱਖ ਡੀਸੀ ਦਫ਼ਤਰ ਅੱਗੇ ਤੇ ਰੋਸ ਮੁਜ਼ਾਹਰੇ, ਧਰਨੇ ਕੀਤੇ ਗਏ, ਸਰਕਾਰ ਨੂੰ ਮੰਗ ਪੱਤਰ ਦਿੱਤਾ ਗਿਆ। ਪਿਛਲੇ ਦਿਨ ਮੀਂਹਾਂ ਦੇ ਬਾਰਿਸ਼ਾਂ ਕਰਕੇ ਜੋ ਮਜ਼ਦੂਰਾਂ ਦਾ ਛੱਤਾਂ ਦਾ ਨੁਕਸਾਨ ਹੋਇਆ ਸੀ, ਘਰਾਂ ਦਾ ਨੁਕਸਾਨ ਸੀ, ਉਸ ਸੰਬੰਧਿਤ ਮੁਆਵਜ਼ੇ ਲਈ, ਮਨਰੇਗਾ ਦੇ ਕੰਮ ਲਈ। ਪਰ ਮਾਨਸਾ ਦੇ ਵਿੱਚ ਉਸ ਸਮੇਂ ਜ਼ਿਆਦਾ ਇੱਕ ਖਲਬਲੀ ਮੱਚ ਜਾਂਦੀ ਹੈ ਕਿ ਜਦੋਂ ਕੋਈ ਵੀ ਸਰਕਾਰ ਦਾ ਅਧਿਕਾਰੀ ਮੰਗ ਪੱਤਰ ਨਹੀਂ ਲੈਣ ਆਉਂਦਾ, ਤਾਂ ਮਜ਼ਦੂਰ ਆ ਜਿਹੜਾ ਬੈਰੀਕੇਡ ਤੋੜ ਕੇ ਡੀਸੀ ਦਫ਼ਤਰ ਵੱਲ ਮਾਰਚ ਕਰਦੇ ਨੇ। ਡੀਸੀ ਬੈਰੀਕੇਡ ਡੀਸੀ ਦਫ਼ਤਰ ਅੱਗੇ ਲੱਗੇ ਬੈਰੀਕੇਡਾਂ ਨੂੰ ਵੀ ਤੋੜਦੇ ਹੋਏ ਡੀਸੀ ਦਫ਼ਤਰ ਅੰਦਰ ਘੁ- ਘੁਸ ਜਾਂਦੇ ਨੇ।
ਇੱਥੋਂ ਦੇ ਪ੍ਰਸ਼ਾਸਨ ਕੋਲੇ ਮੰਗ ਪੱਤਰ ਲੈਣ ਦਾ ਟਾਈਮ ਨਹੀਂ, ਏਸੀ ਕਮਰੇ 'ਚ ਬੈਠੇ ਨੇ। ਅਸੀਂ ਸਵੇਰੇ ਦੇ ਕਹੀ ਜਾਂਦੇ ਹਾਂ ਦੋ ਵਜੇ ਤੱਕ। ਇਹਨਾਂ ਨੇ ਮਤਲਬ ਡੀਸੀ ਸਾਹਿਬ ਕਹਿੰਦੇ ਆਉਂਦੇ ਆ, ਕਿਸੇ ਨੂੰ ਭੇਜਦੇ ਆ, ਹਾਲੇ ਤੱਕ ਕੋਈ ਨਹੀਂ ਆਇਆ। ਮਜਬੂਰੀ 'ਚ ਅਸੀਂ ਕਿਹਾ ਵੀ ਅਸੀਂ ਵਗ ਚੱਲਦੇ ਆ, ਤਾਂ ਜਾ ਕੇ ਇੱਥੇ ਆਏ ਆ। ਪਹਿਲਾਂ ਵੀ ਮਤਲਬ ਹਜ਼ਾਰਾਂ ਬੰਦਾ ਇਕੱਠਾ ਹੁੰਦਾ, ਉਹਦਾ ਮੰਗ ਪੱਤਰ ਲੈਣ ਵਾਸਤੇ ਸਮਾਂ ਨਹੀਂ।
ਡੀਸੀ ਸਾਹਿਬ ਆਏ ਨਹੀਂ ਮੰਗ ਪੱਤਰ ਲੈਣ ਵਾਸਤੇ। ਇਹ ਮਜ਼ਦੂਰਾਂ ਨੂੰ ਧੱਕੇਸ਼ਾਹੀ ਕਰ ਰਹੇ ਨੇ, ਮਜ਼ਦੂਰਾਂ ਦੀ ਕੋਈ ਗੱਲਬਾਤ ਨਹੀਂ ਸੁਣ ਰਹੇ। ਪਿਛਲੀ ਵਾਰੀ ਵੀ ਮੰਗ ਪੱਤਰ ਲੈਣ ਤੋਂ ਇਨਕਾਰ ਕੀਤਾ। ਇਹ ਡੀਸੀ ਆਪ ਏਸੀ ਕਮਰੇ ਦੇ ਬੈਠੇ ਮਜ਼ਦੂਰਾਂ ਦੀ ਗੱਲ ਨਹੀਂ ਸੁਣ ਰਿਹਾ। ਇਸ ਕਰਕੇ ਅਸੀਂ ਆਪਣੇ ਹੱਕ ਲੈਣ ਜਾਣਦੇ ਹਾਂ।
ਇਹ ਹੰਕਾਰ ਦੇ ਵਿੱਚ ਹੈ। ਅਸੀਂ ਵੀ ਗਏ ਸੀ ਉਹਨੂੰ, ਇਹ ਕਹਿੰਦੀ ਮੈਂ ਗੱਲ ਨਹੀਂ ਸੁਣਦੀ ਹੈ ਕਿ ਗੱਲ ਜ਼ਿੰਮੇਵਾਰੀ ਹੈ। ਨੌਕਰੀ ਕਾਹਦੀ ਲੈਂਦੀ ਹੈ ਇਹ? ਇਹ ਨੌਕਰੀ ਪ- ਆਪਦੇ ਕੰਮਾਂ ਦੀ ਲੈਂਦੀ ਹੈ। ਤੂੰ ਕਿਉਂ ਨਹੀਂ ਇਹ ਸੁਣਦੀ ਮਜ਼ਦੂਰ ਕਿਸਾਨਾਂ ਦੀ? ਸਾਡੇ ਦੋਸਤ ਦੀ ਨੇ ਉਹਨੇ ਸੁਣਦੀ ਨਹੀਂ। ਕਹਿੰਦੀ ਮੈਂ ਅਸੀਂ ਸੁਣਾ ਕੇ ਦਾਂਗੇ ਇਹਨੂੰ, ਇੱਥੋਂ ਚੱਲਦਾ ਕਰਾਂਗੇ ਜੀ। ਮੁਰਦਾਬਾਦ, ਮੁਰਦਾਬਾਦ।
ਅੱਜ ਅਸੀਂ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਵੱਲੋਂ ਪੂਰੇ ਪੰਜਾਬ ਦੇ ਵਿੱਚ ਡੀਸੀ ਦਫ਼ਤਰਾਂ ਦੇ ਘਰਾਂ ਮੂਹਰੇ ਧਰਨੇ ਲਾ ਕੇ, ਜੋ ਪਿਛਲੇ ਦਿਨੀਂ ਮਤਲਬ ਕਿ ਮਜ਼ਦੂਰਾਂ ਦੇ ਘਰ ਡਿੱਗੇ ਨੇ, ਘਰ ਪਾਟੇ ਨੇ, ਦਿਹਾੜੀਆਂ ਟੁੱਟੀਆਂ ਨੇ, ਉਹਨਾਂ ਦਾ ਮੁਆਵਜ਼ੇ ਲੈਣ ਦੇ ਲਈ ਪੰਜਾਬ ਸਰਕਾਰ ਨੂੰ ਇੱਕ ਮੰਗ ਪੱਤਰ ਦੇਣਾ ਸੀ, ਪਰ ਇੱਥੋਂ ਦਾ ਜਿਹੜਾ ਡੀਸੀ ਆ ਉਹਦਾ ਇੰਨਾ ਘਟੀਆ ਰਵੱਈਆ ਕਿ ਸਾਡਾ ਮਜ਼ਦੂਰਾਂ ਦਾ ਮੰਗ ਪੱਤਰ ਲੈਣ ਵਾਸਤੇ ਨਹੀਂ ਆਇਆ। ਔਰ ਅਸੀਂ ਤੜਕੇ ਸਵੇਰ ਤੋਂ ਨੌਂ ਵਜੇ ਤੋਂ ਧਰਨਾ ਲਾ ਕੇ ਉੱਥੇ ਬੈਠੇ ਹੋਏ ਹਾਂ। ਅਸੀਂ ਬਾਰ-ਬਾਰ ਜਿਹੜੇ ਇੰਟੈਲੀਜੈਂਸੀ ਵਾਲੇ ਨੇ, ਜ਼ਿੰਮੇਵਾਰ ਅਧਿਕਾਰੀ ਨੇ ਇੱਥੇ ਪੰਜਾਬ ਪੁਲਿਸ ਦੇ, ਉਹਨਾਂ ਨੂੰ ਵੀ ਬੇਨਤੀ ਕੀਤੀ ਵੀ ਭਾਈ ਸਾਡਾ ਮੰਗ ਪੱਤਰ ਲੈ ਜਾਓ, ਜ਼ਿੰਮੇਵਾਰ ਏਡੀਸੀ ਲੈ ਜਾਏ, ਡੀਸੀ ਲੈ ਜਾਏ, ਤਾਂ ਮਤਲਬ ਉਹਨਾਂ ਦੀ ਵੀ ਨਹੀਂ ਸੁਣੀ ਔਰ ਸਾਡੀ ਵੀ ਨਹੀਂ ਨਹੀਂ ਸੁਣੀ। ਔਰ ਅੱਕ ਕੇ ਅਸੀਂ ਮਤਲਬ ਕਿ ਅੱਜ ਹੁਣ ਆ ਜਿਹੜਾ ਕੰਪਲੈਕਸ ਦਾ ਡੀਸੀ ਦਾ ਮਾਨਸਾ ਦਾ, ਉਹਦਾ ਘਿਰਾਓ ਕੀਤਾ ਹੋਇਆ ਔਰ ਓਨਾ ਚਿਰ ਇਹ ਘਿਰਾਓ ਛੱਡਾਂਗੇ ਨਹੀਂ ਜਿੰਨਾ ਚਿਰ ਮਤਲਬ ਕਿ ਡੀਸੀ ਏਡੀਸੀ ਆ ਕੇ ਸਾਡਾ ਜਿਹੜਾ ਮੰਗ ਪੱਤਰ ਹੈ ਉਹ ਨਹੀਂ ਲੈ ਕੇ ਜਾਊਗਾ।
ਸੋ ਇੱਥੋਂ ਦਾ ਡੀਸੀ ਹੈ ਜਿਹੜਾ, ਉਹ ਕਹਿੰਦਾ ਮੈਂ ਮਜ਼ਦੂਰ ਹਿਤੈਸ਼ੀ ਹਾਂ।
ਮਜ਼ਦੂਰਾਂ ਦਾ ਮੰਗ ਪੱਤਰ ਨਾ ਲੈਣ ਵਾਲਾ ਡੀਸੀ ਮਾਨਸਾ ਮੁਰਦਾਬਾਦ।
ਅੱਜ ਉਹ ਮਜ਼ਦੂਰਾਂ ਦੇ ਮੰਗ ਪੱਤਰ ਲੈਣ ਤੋਂ ਕਿਨਾਰਾ ਕਰ ਗਿਆ, ਕਿਉਂਕਿ ਮਜ਼ਦੂਰਾਂ ਨੇ ਕਿਹੜਾ ਇੱਥੇ ਕੁਛ ਹਥਿਆਰ ਚਲਾਉਣੇ ਸੀ, ਮੰਗ ਪੱਤਰ ਹੀ ਦੇਣਾ ਸੀਗਾ।
ਮਜ਼ਦੂਰ ਮੁਕਤੀ ਮੋਰਚਾ ਪੰਜਾਬ ਜਿੰਦਾਬਾਦ। ਨਰੇਗਾ ਦਾ ਕੰਮ ਚਾਲੂ ਕਰੋ,
ਉਹ ਮੰਗ ਪੱਤਰ ਲੈਣ ਤੋਂ ਅੱਜ ਕਿਨਾਰਾ ਕਰ ਗਿਆ।
ਨਰੇਗਾ ਦਾ ਕੰਮ ਚਾਲੂ ਕਰੋ, ਨਰੇਗਾ ਦੀ ਹਜ਼ਾਰ ਰੁਪਇਆ ਦਿਹਾੜੀ ਲਾਗੂ ਕਰੋ,
ਮਜ਼ਦੂਰ ਇੱਥੋਂ ਨਹੀਂ ਜਾਣਗੇ ਜਿੰਨਾ ਚਿਰ ਉਹ ਮੰਗ ਪੱਤਰ ਨਹੀਂ ਲਊਗਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਤਿੱਖਾ ਸੰਘਰਸ਼ ਹੋਰ ਕਰਾਂਗੇ।
ਨਰੇਗਾ ਆਪਰੇਟਰਾਂ ਨੂੰ ਪੱਕੇ ਕਰੋ,
ਜਿੰਨਾ ਚਿਰ ਮਨਰੇਗਾ ਦਾ ਕੰਮ ਨਹੀਂ ਚਲਾਉਂਦੇ ਇਹ, ਤਾਂ ਇਸੇ ਲੋਟ ਹੀ ਇਹਨਾਂ ਦਾ ਪਿੱਟ ਸਿਆਪਾ ਕਰਦੇ ਰਹਾਂਗੇ।
ਨਰੇਗਾ ਆਪਰੇਟਰਾਂ ਨੂੰ ਪੱਕੇ ਕਰੋ, ਮਜ਼ਦੂਰਾਂ ਨੂੰ ਪੱਕੇ ਕਰਾਂ ਦਾ ਮੁਆਵਜ਼ਾ ਤੁਰੰਤ ਜਾਰੀ ਕਰੋ,
ਸੋ ਅਸੀਂ ਡੀਸੀ ਨੂੰ ਬੇਨਤੀ ਕਰਦੇ ਹਾਂ ਵੀ ਉਹ ਮੰਗ ਪੱਤਰ ਲੈ ਕੇ ਜਾਣ।
ਮਜ਼ਦੂਰਾਂ ਨੂੰ ਮਰਲਾਂ ਦੇ ਪਲਾਟ ਜਾਰੀ ਕਰੋ,
ਜੇ ਨਾ ਮੰਗ ਪੱਤਰ ਲੈ ਕੇ ਜਾਣਗੇ ਤਾਂ ਇੱਥੇ ਅਸੀਂ ਡਟੇ ਹੀ ਰਹਾਂਗੇ, ਨਾ ਆਪ ਜਾਵਾਂਗੇ ਨਾ ਜਾਣ ਦੇਵਾਂਗੇ।
ਬੁਢਾਪਾ, ਵਿਧਵਾ ਤੇ ਅੰਗਹੀਣ ਪੈਨਸ਼ਨਾਂ ਦਸ ਹਜ਼ਾਰ।
ਕੀ ਮਸਲਾ ਸਰ?
ਅਸੀਂ ਮੰਗ ਪੱਤਰ ਦੇਣ ਆਏ ਹਾਂ ਜੀ, ਸਾਡੀ ਕੋਈ ਸੁਣਵਾਈ ਨਹੀਂ ਹੋਈ ਇੱਥੇ। ਸਾਨੂੰ ਸਵੇਰ ਤੋਂ ਬੈਠੇ ਹਾਂ ਜੀ, ਅਸੀਂ ਗਿਆਰਾਂ ਵਜੇ ਤੋਂ ਬੈਠੇ ਹਾਂ, ਸਾਡੀ ਕੋਈ ਡੀਸੀ ਨੇ ਸੁਣਵਾਈ ਨਹੀਂ ਕੀਤੀ ਜੀ। ਅਸੀਂ ਬਹੁਤ ਦੁਖੀ ਹਾਂ, ਸਾਡਾ ਕੰਮ ਚੱਲਦਾ ਕੀਤਾ ਜਾਵੇ, ਨਰੇਗਾ ਦਾ, ਮਜ਼ਦੂਰਾਂ ਦਾ ਕੰਮ ਸਾਰਿਆਂ ਦਾ ਚਾਲੂ ਕੀਤਾ ਜਾਵੇ ਤੇ ਸਾਡੀ ਗੱਲ ਸੁਣੀ ਜਾਵੇ।
ਸੋ ਗੀਤ ਸੁਣੋ, ਮੋਰਚਾ ਛੱਡੀ ਨਾ ਕਿਸਾਨਾਂ ਮਜ਼ਦੂਰਾਂ।
ਕੇਜਰੀਵਾਲ ਜੀ ਜਿਹੜਾ ਦਿੱਲੀ ਦਾ ਭਈਆ, ਉਹ ਵੀ ਉੱਥੇ ਬੈਠਦਾ ਸੀ ਆ ਕੇ, ਪਾਣੀ ਵੀ ਆਪਾਂ ਨੂੰ ਭੇਜਦਾ ਸੀ। ਇਹ ਵਾਅਦਾ ਕੀ ਕਰਦਾ ਸੀ ਭਗਵੰਤ ਮਾਨ ਵੀ ਮੈਨੂੰ ਇੱਕ ਮੌਕਾ ਦਿਓ, ਮੈਂ ਸੱਥਾਂ 'ਚ ਜਾ ਕੇ ਕਿਸਾਨ ਮਜ਼ਦੂਰ ਦੀ ਵਿਹੜੇ 'ਚ ਜਾ ਕੇ ਗੱਲ ਸੁਣੂੰਗਾ। ਤੁਹਾਡੇ ਸਾਹਮਣੇ ਆਏ ਨੇ ਬੈਠ, ਤੁਸੀਂ ਸੁਣਿਆ ਵੀ ਹੋਊਗਾ ਇਹਨਾਂ ਨੂੰ ਵੀ ਤੁਹਾਡੇ ਪਿੰਡਾਂ।
ਅੱਜ ਜੋ ਇਸ ਧਰਨੇ ਵਿੱਚ ਮੰਗ ਪੱਤਰ ਦਿੱਤੇ ਗਏ ਨੇ, ਮੈਂ ਵਿਸ਼ਵਾਸ ਦਿਵਾਉਣਾ ਵੀ ਇਹ ਉੱਚ ਅਧਿਕਾਰੀਆਂ ਰਾਹੀਂ ਜਿਹੜੇ ਦਫ਼ਤਰਾਂ ਨਾਲ ਸੰਬੰਧਿਤ ਨੇ ਉੱਥੇ ਪਹੁੰਚਾਏ ਜਾਣਗੇ। ਇਸ ਤੋਂ ਇਲਾਵਾ ਜਿਹੜੇ ਪੰਜਾਬ ਸਰਕਾਰ ਜਾਂ ਉੱਚ ਦਫ਼ਤਰਾਂ ਨਾਲ ਸੰਬੰਧਿਤ ਹੋਏ ਉੱਥੇ ਪਹੁੰਚਾਏ ਜਾਣਗੇ। ਇਹਨਾਂ ਤੇ ਜ਼ਰੂਰ ਕਾਰਵਾਈ ਹੋਏਗੀ। ਜੋ ਤੁਸੀਂ ਮੰਗ ਪੱਤਰ ਨਾ ਲੈਣ ਦੀ ਗੱਲ ਕੀਤੀ ਹੈ, ਉਹ ਐਕਚੁਅਲੀ ਅੱਜ ਡੀਐਸਪੀ ਸਾਹਿਬ ਤੇ ਮੈਂ ਦੋਨੇ ਫੀਲਡ 'ਚ ਸੀਗੇ। ਅਸੀਂ ਪਹਿਲਾਂ ਹੀਰੋ ਕਲਾਂ ਪਿੰਡ ਸੀ, ਧਲੇਵਾਂ ਵੀ ਜਾ ਕੇ ਆਏ ਹਾਂ, ਢੈਪੀ ਵੀ ਗਏ ਸੀ, ਭੀਖੀ ਵੀ ਗਏ ਸੀ। ਉਸ ਤੋਂ ਬਾਅਦ ਜਦੋਂ ਵੀ ਪਤਾ ਲੱਗਿਆ ਇੱਥੇ ਨਾਲ ਦੀ ਨਾਲ ਚੱਲ ਪਿਆ ਸੀ ਮੈਂ ਉੱਥੋਂ। ਤੇ ਡੀਸੀ ਮੈਡਮ ਐਕਚੁਅਲੀ ਉਹ ਵੀ ਮੰਗ ਪੱਤਰ ਲੈਣ 'ਚ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਉਹ ਐਕਚੁਅਲੀ ਵੀਡੀਓ ਕਾਨਫਰੰਸ ਹੀ ਇੱਥੇ ਲੰਬੀ ਇੰਨੀ ਜ਼ਿਆਦਾ ਲੰਬੀ ਚੱਲ ਰਹੀ ਹੈ, ਹੁਣ ਵੀ ਚੱਲ ਰਹੀ ਹੈ। ਉਹਨਾਂ ਵੱਲੋਂ ਇਹੀ ਮੈਸੇਜ ਸੀਗਾ ਵੀ ਮੇਰੇ ਕੋਲ ਜੇ ਮੰਗ ਪੱਤਰ ਲੈ ਕੇ ਆਉਣਾ, ਮੈਂ ਬਾਹਰ ਆ ਕੇ ਵੀ ਲੈ ਲੂੰ, ਕੋਈ ਪ੍ਰੋਬਲਮ ਨਹੀਂ ਹੈਗੀ। ਪਰ ਕਿਉਂਕਿ ਵੀਸੀ ਚੱਲ ਰਹੀ ਹੈ, ਇਸ ਕਰਕੇ ਜਿਹੜੇ ਤੁਹਾਡੇ ਧਰਨੇ ਦੇ ਨੁਮਾਇੰਦੇ ਨੇ, ਮੇਨ ਪ੍ਰਧਾਨ ਨੇ, ਉਹ ਉੱਥੇ ਅੰਦਰ ਆ ਕੇ ਆਪਣੀ ਗੱਲਬਾਤ ਕਰਕੇ ਆਪਣੇ ਮੰਗ ਪੱਤਰ ਉੱਥੇ ਦੇ ਸਕਦੇ ਸੀ। ਜਿੱਥੇ ਏਡੀਸੀ ਸਰ ਦੀ ਗੱਲ ਕੀਤੀ, ਏਡੀਸੀ ਸਾਹਿਬ ਇੱਕੋ ਹੀ ਨੇ ਸਾਡੇ, ਉਹਨਾਂ ਕੋਲ ਹੀ ਏਡੀਸੀ ਜਨਰਲ ਤੇ ਏਡੀਸੀ ਡਿਵੈਲਪਮੈਂਟ ਦਾ ਚਾਰਜ ਇੱਕੋ ਹੀ ਆਫੀਸਰ ਕੋਲ ਹੈ। ਉਹ ਵੀ ਅੱਜ ਕਿਸੇ ਕੋਰਟ ਦੇ ਵਿੱਚ ਗਏ ਨੇ, ਨਹੀਂ ਉਹ ਵੀ ਆ ਜਾਂਦੇ, ਕੋਈ ਪ੍ਰੋਬਲਮ ਨਹੀਂ ਸੀ। ਤੇ ਜੋ ਵੀ ਅਸੀਂ ਤੁਸੀਂ ਆ ਮੰਗ ਪੱਤਰ ਅੱਜ ਦਿੱਤਾ, ਮੈਂ ਵਿਸ਼ਵਾਸ ਦਿਵਾਉਣਾ ਕਿ ਇਹ ਜਿਹੜੇ ਵੀ ਦਫ਼ਤਰ ਜਾਂ ਅਧਿਕਾਰੀ ਨਾਲ ਸੰਬੰਧਿਤ ਹੋਇਆ ਉੱਥੇ ਪਹੁੰਚਾਇਆ ਜਾਏਗਾ। ਜਿਹੜਾ ਤੁਸੀਂ house to house house damage ਦਾ ਦਰਖਾਸਤਾਂ ਦਿੱਤੀਆਂ ਨੇ, ਸਾਡਾ ਸਰਵੇ ਵੈਸੇ ਆਲਰੇਡੀ ਚੱਲ ਰਿਹਾ ਪਿੰਡ ਵਾਈਜ਼, ਹਰੇਕ ਪਿੰਡ ਦੇ ਵਿੱਚ ਸਰਵੇ ਹੋ ਰਿਹਾ ਤੇ ਕਈ ਪਿੰਡਾਂ 'ਚ ਕੰਪਲੀਟ ਵੀ ਹੋ ਗਿਆ ਤੇ ਕਈਆਂ 'ਚ ਚੱਲ ਵੀ ਰਿਹਾ। ਇਸੇ ਪ੍ਰਕਾਰ ਹੀ ਫਸਲਾਂ ਦਾ ਜਿਹੜਾ ਖਰਾਬਾ ਉਹ ਵੀ ਚੱਲ ਰਿਹਾ ਤੇ ਹੋਏਗਾ ਹੋਊਗਾ, ਸਾਰੇ ਪਿੰਡਾਂ 'ਚ ਹੀ ਹੋਊਗਾ। ਦੋ ਸੌ ਪੰਤਾਲੀ ਪਿੰਡ ਨੇ ਆਪਣੇ, ਹਰੇਕ ਪਿੰਡ 'ਚ ਜੇਈ ਦੀ ਡਿਊਟੀ ਲੱਗੀ ਹੋਈ ਹੈ, ਚਾਹੇ ਉਹ ਪੀਡਬਲਯੂਡੀ ਮਹਿਕਮੇ ਦਾ ਹੋਵੇ, ਚਾਹੇ ਪੰਚਾਇਤੀ ਰਾਜ ਮਹਿਕਮੇ ਦਾ ਹੋਵੇ, ਤੇ ਉਹ ਕਰ ਰਹੇ ਨੇ, ਡਿਊਟੀ ਲੱਗੀ ਹੋਈ ਹੈ ਪ੍ਰੋਪਰ। ਕਿਉਂਕਿ ਕੰਮ ਥੋੜ੍ਹਾ ਲੰਬਾ ਹੈ, ਨੁਕਸਾਨ ਥੋੜ੍ਹਾ ਜ਼ਿਆਦਾ ਸੀਗਾ, ਇਸ ਕਰਕੇ ਟਾਈਮ ਲੱਗ ਰਿਹਾ। ਐਪ ਬਣੀ ਹੋਈ ਹੈ, ਫੋਟੋ ਕਲਿੱਕ ਕਰਕੇ ਅਪਲੋਡ ਵੀ ਕਰਦੇ ਨੇ, ਸਾਰਾ ਕੁਝ ਹੋ ਰਿਹਾ। ਫਿਰ ਵੀ ਅਸੀਂ ਜਿਹੜੀਆਂ ਤੁਹਾਡੀਆਂ ਤੁਸੀਂ ਦਰਖਾਸਤਾਂ ਦਿੱਤੀਆਂ ਨੇ, ਅਸੀਂ ਉਹ ਕੰਸਰਨਡ ਜੇਈ ਨੂੰ ਪਹੁੰਚਾ ਕੇ ਉਹ ਇਹਨਾਂ ਤੇ ਗੌਰ ਜ਼ਰੂਰ ਕਰਨਗੇ, ਇਹਨਾਂ ਦਾ ਦੁਬਾਰੇ ਮੌਕਾ ਦੇਖਣਗੇ ਜਾਂ ਨਹੀਂ ਦੇਖਿਆ। ਧੰਨਵਾਦ।
ਇੱਕ ਐਸਡੀਐਮ ਸਾਹਿਬ ਆ ਤਾਂ ਤੁਹਾਡੇ ਨਾਲ ਹੀ ਸੰਬੰਧਿਤ ਹੈ ਜਿਹੜਾ ਪ੍ਰਗਟ ਦਾ ਸਰ, ਇਹ ਭੀਖੀ ਪੈਂਦਾ ਬਲਾਕ ਆ, ਜਿਹੜੇ ਦਾ ਅੰਗ ਹੇਠ ਦਾ
ਇੱਕ ਉਹ ਅੰਗਰੇਜ਼ ਸਿੰਘ ਵਾਲੇ ਅੰਗਰੇਜ਼ ਸਿੰਘ ਵਾਲਾ ਤਾਂ ਕਰ ਦਿੰਦੇ ਜੀ, ਉਹ ਅੰਗਰੇਜ਼ ਸਿੰਘ ਵਾਲਾ ਦੱਸੋ
ਹਾਂ, ਇਹ ਮੈਂ ਆ ਜਿਹੜਾ ਤੁਸੀਂ ਪ੍ਰਗਟ ਦੀ ਗੱਲ ਕੀਤੀ ਹੈ, ਮੈਂ ਇਹਨੂੰ ਸਪੈਸ਼ਲੀ ਹੁਣ ਆਪ ਪਿੱਛੇ ਬਿਠਾ ਕੇ ਇਹਨੂੰ ਕਿਹਾ ਵੀ ਆਪਣੀ ਜਿਹੜੀ ਦਰਖਾਸਤ ਹੈ ਇੱਕ ਸੈਪਰੇਟਲੀ ਚਾਹੇ ਦਰਖਾਸਤ ਮੇਰੇ ਦਫ਼ਤਰ 'ਚ ਦੇ ਦਿਓ, ਅਸੀਂ ਉਹ 'ਤੇ ਜ਼ਰੂਰ ਕਾਰਵਾਈ ਕਰਾਂਗੇ।
ਅੰਗਰੇਜ਼ ਸਿੰਘ ਵਾਲੀ ਜੀ।
ਅੰਗਰੇਜ਼ ਸਿੰਘ ਜਿਹੜੇ ਡਰਾਈਵਰ ਦੀ ਗੱਲ ਹੈ, ਉਹ ਐਸਡੀਐਮ ਬੁਢਲਾਡਾ ਦੇ, ਮੈਨੂੰ ਮੇਰੇ ਖਿਆਲ 'ਚ ਉਹਨਾਂ ਦੇ ਡਰਾਈਵਰ ਨੇ, ਉਹਨਾਂ ਦੇ ਮਤਲਬ ਅਸੀਂ ਭੇਜ ਕੇ ਜੋ ਵੀ ਕਾਰਵਾਈ ਕਰਨੀ ਹੋਈ, ਕੋਈ ਕਾਨੂੰਨੀ ਕਾਰਵਾਈ ਜਾਂ ਹੋਰ, ਪਹਿਲਾਂ ਉਹਦੀ ਪੜਤਾਲ ਕੀਤੀ ਜਾਏਗੀ, ਫਿਰ ਜੇ ਉਹਦਾ ਕਸੂਰ ਹੋਇਆ ਤਾਂ ਉਹ 'ਤੇ ਜ਼ਰੂਰ ਕਾਰਵਾਈ ਹੋਏਗੀ। ਧੰਨਵਾਦ।
ਲੋਕ ਏਕਤਾ ਜਿੰਦਾਬਾਦ। ਮਤਲਬ ਮ- ਅਫਸਰਾਂ ਦੇ ਡਰਾਈਵਰ ਹੋ ਕੇ ਤਨਖਾਹਾਂ ਲੈ ਕੇ ਗਰੀਬ ਬੰਦੇ ਦਾ ਆਟੋ, ਮਤਲਬ ਚਿੱਟਾ ਹਾਥੀ ਲੈ ਕੇ ਵੀ ਮੈਂ ਕਿਸ਼ਤਾਂ ਵੀ ਭਰ ਦੂੰ, ਮੈਂ ਆਪੇ ਸਾਰਾ ਤੇਰਾ ਬੈਂਕ ਦਾ ਜਿਹੜਾ ਨਿਬੇੜ ਦੂੰ, ਨਾ ਕਿਸ਼ਤ ਭਰੀ ਹੈ, ਗਾਹਾਂ ਚੱਕ ਕੇ ਵੇਚਤਾ। ਉਹ ਤਾਂ ਸਾਨੂੰ ਪਤਾ ਲੱਗਿਆ ਵੀ ਪਹਿਲਾਂ ਵੀ ਕੋਈ ਪਰਚਾ ਦਰਜ ਹੋਇਆ। ਇੱਕ ਇਹ ਮਤਲਬ ਪ੍ਰਸ਼ਾਸਨ ਨੂੰ ਬੇਨਤੀ ਕਰਕੇ ਜਾਂਦੇ ਹਾਂ, ਸਾਰਾ ਪ੍ਰਸ਼ਾਸਨ ਇੱਥੇ ਖੜਾ ਵੀ ਉਹਨੂੰ ਤੁਰੰਤ ਸੱਦ ਕੇ ਉਹਦੇ ਤੇ ਕਾਰਵਾਈ ਕਰੇ। ਨਹੀਂ, ਨਿੱਕੀ ਤੋਂ ਨਿੱਕੀ ਗੱਲ ਵਾਸਤੇ ਧਰਨਾ ਲਾਉਣਾ ਪੈਂਦਾ। ਜੇ ਅਫਸਰ ਚਾਹਣ ਤਾਂ ਪੰਜਾਂ ਮਿੰਟਾਂ 'ਚ ਹੱਲ ਹੋ ਜਾਂਦੇ ਨੇ ਮਸਲੇ ਛੋਟੇ ਛੋਟੇ। ਪਿੰਡਾਂ ਦੇ ਵਿੱਚ ਪਟਵਾਰੀਆਂ ਨੂੰ ਕਹਿ ਦੇਣ, ਤੁਹਾਨੂੰ ਆਉਣ ਦੀ ਲੋੜ ਨਾ ਪਵੇ ਵੀ ਦੱਸੋ ਭਾਈ ਕਿਹਦਾ ਕਿਹਦਾ ਘਰ ਡਿੱਗਣ ਵਾਲਾ, ਨਿਗਾਹ ਮਾਰ ਕੇ ਉਹ ਤਸਦੀਕ ਕਰਕੇ ਦੇ ਦੇਣ, ਪੰਚਾਇਤਾਂ ਮੋਹਰ ਲਾ ਦੇਣ ਉਹਦੇ ਤੇ, ਤੇ ਮੁਆਵਜ਼ਾ ਤੁਹਾਡੇ ਆ ਜੇ ਜੀ ਪਿੱਛੋਂ ਆਉਂਦਾ। ਤਾਂ ਉਹਦੇ ਲਈ ਆਪਾਂ ਮਨਰੇਗਾ ਦਾ ਕੰਮ ਚਲਾਉਣਾ, ਮਜ਼ਦੂਰਾਂ ਦਾ ਕਰਜ਼ਾ ਮਾਫ ਹੋਵੇ, ਮਨਰੇਗਾ ਦੀ ਦਿਹਾੜੀ, ਉਹਦੇ ਇੱਕ ਮੰਗ ਪੱਤਰ ਆਪਾਂ ਤਿਆਰ ਕੀਤਾ ਪੂਰੇ ਪੰਜਾਬ ਲੈਵਲ ਦਾ। ਉਹ ਮੰਗ ਪੱਤਰ ਦੇਣ ਵਾਸਤੇ ਆਪਾਂ ਤੜਕੇ ਦਾ ਇੱਥੇ ਧਰਨਾ ਲਾਇਆ, ਆਪਾਂ ਨੂੰ ਇਹਦਾ ਘਿਰਾਓ ਵੀ ਕਰਨਾ ਪਿਆ। ਹੁਣ ਜਾ ਕੇ ਇਹਨਾਂ ਕੋਲੇ ਸਮਾਂ ਮਿਲਿਆ। ਕਈ ਤਾਂ ਅਫਸਰ ਹੀ ਹੈ ਨਹੀਂ ਕਹਿੰਦੇ ਇੱਥੇ, ਏਡੀਸੀ ਇੱਕ ਜਨਰਲ ਹੁੰਦਾ ਉਹ ਵੀ ਹੈ ਨਹੀਂ, ਇੰਨੀ ਬੇਰੁਜ਼ਗਾਰੀ ਹੈ। ਤਾਂ ਉਹਦੇ ਲਈ ਆਪਾਂ ਬੇਨਤੀ ਕਰਦੇ ਹਾਂ ਵੀ ਅਫਸਰਸ਼ਾਹੀ ਨੂੰ, ਇੱਥੋਂ ਦੇ ਜੱਜਾਂ ਨੂੰ ਲੋਕਾਂ ਦੀ ਆਵਾਜ਼ ਸੁਣ ਲੈਣੀ ਚਾਹੀਦੀ ਹੈ, ਨਹੀਂ ਆਉਣ ਵਾਲਾ ਸਮਾਂ ਮਤਲਬ ਬਹੁਤ ਖਤਰਨਾਕ ਹੈ, ਜਿਵੇਂ ਆਲੇ ਦੁਆਲੇ।